ਮੇਰੇ ਵੱਲੋਂ ਮੇਰੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਇੱਕ ਛੋਟਾ ਜਿਹਾ ਸੁਹਾਗ ਲੈ ਕੇ ਹਾਜ਼ਰ ਹੋਈ ਹਾਂ ਜੀ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਏਗਾ। ਅਗਰ ਪਸੰਦ ਆਉਂਦਾ ਹੈ ਤਾਂ ਪਲੀਜ਼ ਲਾਈਕ, ਸ਼ੇਅਰ ਔਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਲਓ, ਆਪਾਂ ਸ਼ੁਰੂ ਕਰਦੇ ਹਾਂ ਜੀ ਸੁਹਾਗ। ਢਲ ਪਰਛਾਵੇਂ ਦਾਦਾ ਸੁੱਤਿਆ, ਤੈਨੂੰ ਆਈ ਬਨੇਰੇ ਦੀ ਛਾਂ। ਢਲ ਪਰਛਾਵੇਂ ਦਾਦਾ ਸੁੱਤਿਆ, ਤੈਨੂੰ ਆਈ ਬਨੇਰੇ ਦੀ ਛਾਂ। ਆਪ ਸੁੱਤਾ ਲੋਕੀ ਜਾਗਦੇ, ਘਰ ਪੋਤਰੀ ਹੋਈ ਆ ਜਵਾਨ। ਆਪ ਸੁੱਤਾ ਲੋਕੀ ਜਾਗਦੇ, ਘਰ ਪੋਤਰੀ ਹੋਈ ਆ ਜਵਾਨ। ਪੱਕ ਲੈਣ ਦੇ ਪੋਤਰੀਏ ਕਣਕਾਂ, ਰਸ ਲੈਣ ਦੇ ਨੀ ਕਮਾਦ। ਪੱਕ ਲੈਣ ਦੇ ਪੋਤਰੀਏ ਕਣਕਾਂ ਨੀ, ਰਸ ਲੈਣ ਦੇ ਨੀ ਕਮਾਦ। ਬੂਰੀ ਸੰਦੂਰੀ ਮੇਰੇ ਨਾਲ ਖੜ੍ਹੀ ਨੀ, ਕੋਈ ਕੱਪੜ ਭਰਿਆ ਭੰਡਾਰ। ਬੂਰੀ ਸੰਦੂਰੀ ਮੇਰੇ ਨਾਲ ਖੜ੍ਹੀ ਨੀ, ਕੋਈ ਕੱਪੜ ਭਰਿਆ ਭੰਡਾਰ। ਢਲ ਪਰਛਾਵੇਂ ਬਾਬਲ ਸੁੱਤਿਆ, ਤੈਨੂੰ ਆਈ ਬਨੇਰੇ ਦੀ ਛਾਂ। ਢਲ ਪਰਛਾਵੇਂ ਬਾਬਲ ਸੁੱਤਿਆ, ਤੈਨੂੰ ਆਈ ਬਨੇਰੇ ਦੀ ਛਾਂ। ਆਪ ਸੁੱਤਾ ਲੋਕੀ ਜਾਗਦੇ, ਘਰ ਬੇਟੀ ਹੋਈ ਆ ਜਵਾਨ। ਪੱਕ ਲੈਣ ਦੇ ਧੀਏ ਕਣਕਾਂ, ਰਸ ਲੈਣ ਦੇ ਨੀ ਬੂਰੀ ਸੰਦੂਰੀ ਮੇਰੇ ਨਾਲ ਖੜ੍ਹੀ ਨੀ, ਕੋਈ ਕੱਪੜ ਭਰਿਆ ਭੰਡਾਰ। ਨੀ ਕੋਈ ਕੱਪੜ ਭਰਿਆ ਭੰਡਾਰ। ਢਲ ਪ੍ਛਾਵੇਂ ਚਾਚਾ ਸੁੱਤਿਆ ਵੇ, ਤੈਨੂੰ ਆਈ ਬਨੇਰੇ ਦੀ ਛਾਂ। ਢਲ ਪ੍ਛਾਵੇਂ ਚਾਚਾ ਸੁੱਤਿਆ ਵੇ, ਤੈਨੂੰ ਆਈ ਬਨੇਰੇ ਦੀ ਛਾਂ। ਆਪ ਸੁੱਤਾ ਲੋਕੀਂ ਜਾਗਦੇ ਵੇ, ਘਰ ਭਤੀਜੀ ਹੋਈ ਆ ਜਵਾਨ। ਪੱਕ ਲੈਣ ਦੇ ਭਤੀਜੀਏ ਕਣਕਾਂ ਨੀ, ਰਸ ਲੈਣ ਦੇ ਨੀ ਕਮਾਦ। ਬੂਰੀ ਸੰਦੂਰੀ ਮੇਰੇ ਨਾਲ ਖੜ੍ਹੀ ਨੀ, ਕੋਈ ਕੱਪੜ ਭਰਿਆ ਭੰਡਾਰ। ਬੂਰੀ ਸੰਦੂਰੀ ਮੇਰੇ ਨਾਲ ਖੜ੍ਹੀ ਨੀ, ਕੋਈ ਕੱਪੜ।